ਬੰਦਾ ਚਾੜ੍ਹਦਾ ਉੱਪਰ ਅੱਜ। ਲਓ ਜੀ, ਇੱਧਰ ਬਣਦੀਆਂ ਪਈਆਂ ਜੀ ਚਾਹ। ਮਾਂ ਵਾਲਾ ਆ ਗਿਆ। ਲਓ ਜੀ, ਆਲੂ ਵਾਲੀਆਂ ਪਰੌਂਠੀਆਂ। ਐਲੀਮੈਂਟ ਸ਼ਾਰਟ ਹੋਇਆ।
ਅੱਛਾ।
ਹਾਂ।
ਆਲੂ ਵਾਲੀਆਂ ਪਰੌਂਠੀਆਂ।
ਦੇਖੋ ਜੀ, ਆਲੂ ਵਾਲੀਆਂ ਪਰੌਂਠੀਆਂ।
ਖਾਣਾ ਨਹੀਂ ਅਸੀਂ, ਜੇ ਕਰਨਾ ਤਾਂ ਤਸੱਲੀ।
ਆਹ, ਤਸੱਲੀ। ਬਾਹਰ ਹਰਮਨ ਬੁਲਾਂਦਾ ਬੋਲੀਏ।
ਤੋਂ ਇੰਨਾ ਇੰਨਾ ਕਾਲਾ ਛੋਲਾ ਨਿਕਲ ਜਾਂਦਾ।
ਲਓ ਜੀ, ਇੱਧਰ ਲੱਗੀ ਜੀ ਹੁਣ ਅਸੈਂਬਲੀ ਫਿੱਟ ਹੋਣ। ਹਾਂਜੀ, ਲਓ ਜੀ, ਫਾਈਨਲ ਫਿਰ ਕੰਮ ਹੋ ਹੀ ਗਿਆ।
ਪੈਰ ਤਾਂ ਪਰੇ ਕਰਨੇ ਸੀਗੇ, ਇੰਨਾ ਵੀ ਨਹੀਂ।
ਵਧਾਈਆਂ ਜੀ, ਗੀਜ਼ਰ ਹੋ ਗਿਆ। ਹੁਣ ਇੱਧਰ ਹੋ ਰਹੀ ਹੈ ਜੀ ਸਾਰੀ ਸਾਫ ਸਫਾਈ। ਟਾਈਮ ਹੋ ਗਿਆ 11:15 ਤੇ ਚਲੋ ਕਰਦੇ ਹਾਂ ਜੀ ਇੱਧਰ ਆਪਣੇ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਤੇ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ, ਕਿਉਂਕਿ ਸਾਡਾ ਗੀਜ਼ਰ ਖਰਾਬ ਹੋਇਆ ਆ।
ਹਾਂ।
ਤੇ ਭਾਈ ਸਾਹਿਬ ਜੀ ਹੋ ਗਏ 3 ਦਿਨ 4 ਦਿਨ ਆਏ ਨੂੰ, ਅੱਜ ਲੱਗਿਆ ਰੌਲਾ ਪਾ ਪਾ ਕੇ ਕਰ ਦੋ, ਕਰਦੇ ਕਰਦੇ ਭਰਾਵਾ ਕਰਦੇ, ਤਾਂ ਲੱਗਾ ਕਰਨ।
ਅੱਜ ਲੱਗਾ ਠੀਕ ਕਰਨ। ਚਲੋ ਠੀਕ।
ਨਿਆਣਿਆਂ ਨੂੰ ਕਹਿਣਾ ਪੈਂਦਾ ਹੈ।
ਓਕੇ ਜੀ, ਓਕੇ। ਬੰਦਾ ਚਾੜਦਾ ਉੱਪਰ ਅੱਜ, ਲੱਗਾ ਜੀ ਗੀਜ਼ਰ ਠੀਕ ਕਰਨ, ਪਰ ਐਲੀਮੈਂਟ ਸੜਿਆ ਲੱਗਦਾ ਇਹਦਾ, ਪਰ ਮਾੜੀ ਮਾੜੀ ਆਵਾਜ਼ ਆ ਰਹੀ ਆ ਹੁਣ।
ਮੈਨੂੰ ਲੱਗਦਾ ਠੀਕ ਆ।
ਚਲੋ ਥੋੜੀ ਦੇਰ ਲਾ ਕੇ ਦੇਖ ਲੈਂਦੇ ਆ, ਜੇ ਪਾਣੀ ਗਰਮ ਹੋ ਗਿਆ ਠੀਕ ਹੈ, ਨਹੀਂ ਤਾਂ ਫਿਰ ਚੇਂਜ ਕਰ ਲਾਂਗੇ, ਠੀਕ ਹੈ ਨਾ? ਤੇ ਥੋੜੀ ਦੇਰ ਬਾਅਦ ਦੇਖਦੇ ਆ ਜੀ। ਇੱਧਰ ਬਣਦੀਆਂ ਪਈਆਂ ਜੀ ਗਰਮਾ ਗਰਮ ਆਲੂ ਵਾਲੀਆਂ ਨਾ?
ਹਾਂਜੀ।
ਆਲੂ ਵਾਲੀਆਂ ਰੋਟੀਆਂ। ਚਾਹ ਮਾਂ ਵਾਲਾ ਆ ਗਿਆ।
ਕੋਈ ਨਹੀਂ, ਕੋਈ ਨਹੀਂ।
ਹਾਂ, ਬਾਹਰ ਨਾ ਨਾ ਆ ਜਾਵੇ।
ਨਹੀਂ।
ਮਾੜਾ ਜਿਹਾ ਉਹ ਦੇਖ ਲਿਓ ਨਾ। ਹਾਂ, ਚਲੋ। ਤੇ ਲਓ ਜੀ, ਆਲੂ ਵਾਲੀਆਂ ਪਰੌਂਠੀਆਂ ਦੇ ਨਾਲ। ਓਕੇ ਜੀ, ਮਿਲਦੇ ਆ ਜੀ ਖਾਣ ਲੱਗੇ ਤੁਹਾਨੂੰ ਫਿਰ। ਹਾਂਜੀ, ਲਓ ਜੀ, ਇੱਧਰ ਪਰੌਂਠੀਆਂ ਵੀ ਆਲੂ ਵਾਲੀਆਂ ਗਈਆਂ ਬਣ।
ਰਹਿ ਗਈ ਮੇਰੇ ਹਿਸਾਬ ਨਾਲ ਤੇ ਹੁਣ। ਹੁਣ ਵੀ ਨਹੀਂ ਹੋਣੀਆਂ।
ਤੇ ਗਿਣ ਲੈਣੀਆਂ ਇਹਨੇ, ਮਨਪ੍ਰੀਤ ਨੇ ਗਿਣ ਲੈਣੀ ਆਪੀ। ਤੇ ਅੱਜ ਬਾਹਰ ਮੌਸਮ ਵੀ ਥੋੜਾ ਜਿਹਾ ਹੋਇਆ ਮੀਂਹ ਵਾਲਾ, ਮਾੜਾ ਮਾੜਾ ਬਰੀਕ ਬਰੀਕ ਪੈਂਦਾ, ਵਿੱਚ ਹਟ ਜਾਂਦਾ ਆ।
ਇੱਕ ਅੱਧੀ ਗੋਲਾ।
ਚਲੋ, ਖੋਲ ਦਿੱਤਾ ਹੁਣ। ਸ਼ਾਰਟ ਹੋਇਆ ਐਲੀਮੈਂਟ। ਹਾਂ, ਤਾਈਓ ਆਵਾਜ਼ ਆਉਂਦੀ ਸੀ ਮਾੜੀ ਮਾੜੀ ਤੇ ਹੈ। ਐਲੀਮੈਂਟ ਸ਼ਾਰਟ ਹੋਇਆ।
ਅੱਛਾ।
ਹਾਂ, ਨਵਾਂ ਹੀ ਪਾਉਣਾ ਪੈਣਾ। ਚਲੋ ਲੱਗਾ ਪਾਉਣ ਨਵਾਂ। ਮੈਂ ਕਿਹਾ ਆਹ ਕਰਨ ਤੋਂ ਬਾਅਦ ਨਾ, ਉਹ ਵੀ ਬਾਬਾ ਜੀ ਦੀ ਫੋਟੋ ਖਰਾਬ ਹੋਈ ਨਾ, ਉਹਦੀ ਵੀ ਲਾਈਟ ਉੱਥੋਂ ਥੱਲਿਓਂ ਕੱਢਦੀ ਬਾਹਰ, ਤਾਰ ਕੱਢਦੀ ਬਾਹਰ, ਫਿਰ ਬਾਕੀ ਮੈਂ ਦੇਖ ਲੂੰਗਾ ਆ ਗਿਆ ਉਹਨੂੰ ਆਪੀ। ਲਓ ਜੀ, ਇੱਧਰ ਸਮਾਨ ਵੀ ਪਹੁੰਚ ਗਿਆ ਅੰਦਰ, ਆਲੂ ਵਾਲੀਆਂ ਪਰੌਂਠੀਆਂ। ਹਾਂਜੀ ਭਾਜੀ, ਤੁਸੀਂ ਖਾ ਲਈ ਆਪਣੀ ਗੋਭੀ ਵਾਲੀ?
ਮੈਨੂੰ ਪੱਲੂ ਵਾਲੀਆਂ ਪਰੌਂਠੀਆਂ।
ਗੋਭੀ ਵਾਲੀ ਖਾ ਲਈ ਤੁਸੀਂ?
ਨਹੀਂ, ਤੁਸੀਂ ਕਹਿੰਦੇ ਆਲੂ ਵਾਲੀ।
ਆਲੂ ਵਾਲੀਆਂ। ਹਾਂ, ਤੂੰ ਖਾ ਲਈ ਆਪਣੀ ਗੋਭੀ ਵਾਲੀ? ਚਲੋ, ਇਹਨੇ ਤਾਂ ਖਾ ਲਈ ਹੈ ਜੀ। ਨਹੀਂ ਨਹੀਂ, ਨਹੀਂ ਪੈਂਦਾ, ਨਹੀਂ ਪੈਂਦਾ, ਛਿੱਟੇ ਨਹੀਂ ਪੈਂਦੇ ਕੋਈ ਵੀ। ਆ ਜਾਓ ਜੀ, ਲਓ ਜੀ, ਪਰੌਂਠੀਆਂ ਵੀ ਆ ਗਈਆਂ।
ਖੋਲ ਕੇ ਰੱਖੀ, ਰੋਟੀ ਗਰਮ ਹੈ।
ਰੋਟੀ ਬਹੁਤ ਗਰਮ ਹੋਣੀ ਆ। ਦੇਖੋ ਜੀ, ਆਲੂ ਵਾਲੀਆਂ ਪਰੌਂਠੀਆਂ।
ਸਾਰੇ ਖਾਓ ਅੱਜ।
ਸਾਰੇ ਖਾਵਾਂਗੇ ਅੱਜ।
ਚਲੋ ਆ ਜਾ ਓਏ, ਰੋਟੀ ਖਾ ਲਓ ਪਹਿਲਾਂ।
ਹਾਂ।
ਹਰਮਨ।
ਰੋਟੀ ਖਾ ਲਾ ਪੁੱਤ ਆ ਕੇ ਪਹਿਲਾਂ, ਹੈ ਫੇਰ ਕਰ ਲਈ ਹੁਣ।
ਹਾਂ, ਨਟ ਨੁਟ ਖੋਲ ਲਾ, ਪਾਣੀ ਮਾੜਾ ਮਾੜਾ ਜਿਹੜਾ ਹੈਗਾ ਨਾ ਡਿੱਗ ਕੇ ਬਾਲਟੀ 'ਚ ਡਿੱਗਦਾ ਰਹੂਗਾ, ਫਿਰ ਉਸ ਤੋਂ ਬਾਅਦ ਫਿਰ ਚੇਂਜ ਕਰਦੀ ਐਲੀਮੈਂਟ ਹੈ। ਚਲੋ ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ। ਸ਼ੁਰੂਆਤ ਅੱਜ ਕਰ ਦਿੱਤੀ ਆਪਾਂ ਉਹਦਾ, ਤੇ ਨਾਲ ਲਗਾਉਂਦੇ ਆ ਟੀਵੀ। ਚੱਲ ਤੂੰ ਆ ਕਰ ਵੇ, ਬਾਲਟੀ ਭਰ ਜੂਗੀ, ਮੈਨੂੰ ਆਵਾਜ਼ ਮਾਰੀ ਹੈ ਤੇ ਉਹ ਅੰਦਰ ਰੋਟੀ ਖਾਈਏ ਫਿਰ। ਤੂੰ ਆ ਕਰਕੇ ਪਾਣੀ ਸਿਰਫ ਬਾਹਰ ਕੱਢ ਕੇ ਸਾਰਾ, ਹਾਂ ਨਟ ਕੱਸਦੇ ਜਾਂ। ਚਲੋ ਲਓ ਜੀ, ਆ ਗਏ ਆ ਜੀ ਦਹੀਂ ਦੇ ਨਾਲ ਆਲੂ ਵਾਲੀਆਂ ਪਰੌਂਠੀਆਂ। ਕਰਦੇ ਆ ਬਲੌਗ ਸ਼ੁਰੂ।
ਤੁਸੀਂ ਵੀ ਦਹੀਂ ਖਾਣਾ?
ਨਹੀਂ, ਮੈਂ ਤਾਂ ਖਾਣਾ ਨਹੀਂ ਹੈਗਾ, ਪਰ ਤੁਸੀਂ ਤਾਂ ਖਾਣਾ ਹੀ ਆ ਨਾ, ਮੈਂ ਤਾਂ ਚਾਹਣਾ ਹੀ। ਚਲੋ ਉਹ ਟੀਵੀ ਲਾਇਆ ਹੀ ਲੱਗ ਗਿਆ, ਲੱਗ ਗਿਆ, ਲੱਗ ਗਿਆ। ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ, ਤਾਂ ਇੱਧਰ ਹੁਣ ਆ ਗਿਆ ਦੁਬਾਰਾ ਗੀਜ਼ਰ ਦੇ। ਉਹ ਕਿੱਦਾਂ ਡਿੱਗਦਾ ਪਿਆ ਏ ਸ਼ੋਰਾ।
ਉਹਦੇ ਇਹਦੇ ਵਿੱਚ ਤਾਂ ਨਹੀਂ ਡਿੱਗੂਗਾ ਜਾਏ?
ਨਹੀਂ, ਉਹ ਬੰਦ ਆ, ਟਕਿਆ ਹੋਇਆ ਤਾਂ ਆ ਦੇਖ ਆ ਕੇ ਇੱਕ ਵਾਰੀ।
ਉਹਦੇ ਉੱਤੇ ਕੋਈ ਵਿਛਾ ਦਿਓ ਹੋਰ, ਮੈਂ ਕਿਹਾ ਇਹਦੇ ਵਿੱਚ ਨਾ ਡਿੱਗੇ।
ਡਿੱਗ ਵੀ ਜਾਊਗਾ, ਹੁਣ ਕੀ ਕਰ ਸਕਦੇ, ਕੋਈ ਗੱਲ ਨਹੀਂ। ਆ ਦੇਖ ਨਾ, ਉਦਾਂ ਦਾ ਰੱਖੀ ਹੋਈ ਆ।
ਜਾਂ ਕੋਈ ਕੱਪੜਾ ਕੁਪੜਾ ਪੁਰਾਣਾ ਵਿਛਾ ਦਿਓ।
ਚਲੋ ਕਰਕੇ ਫੇਰ ਮਿਲਦੇ ਆ ਜੀ। ਹੁਣ ਗੀਜ਼ਰ ਦਾ ਕੰਮ ਕੰਪਲੀਟ।
ਕੋਈ ਕੱਪੜਾ ਪੁਰਾਣਾ ਵਿਛਾ ਦਿਓ।
ਮਾਰਾ ਮੰਮੀ ਨੂੰ ਦਿਖਾਉਣਾ ਵਿੱਚੋਂ ਦੇਖੋ ਕੀ ਨਿਕਲਦਾ ਇਹਦੇ। ਦਿਖਾ ਬਈ।
ਦੇਖੋ ਆਪ ਇਹਨਾਂ ਛੱਪ ਨਿਕਲੀ।
ਮੈਂ ਤਾਂ ਕਿਹਾ ਸੀ ਇਹਨੂੰ, ਮੈਂ ਕਿਹਾ ਲਾ ਲਾ ਥੱਲੇ ਸਾਰੀ।
ਤੇ ਦੇਖ ਲਓ ਹਰਮਨ ਰਾਮ ਕਰੀ ਇੰਨੀ ਪਲੈਂਥ।
ਦੇਖੋ ਜੀ, ਇਹਨੇ ਕੰਮ ਸਿੱਖਿਆ ਹੋਇਆ ਸਾਰਾ ਬਿਜਲੀ ਦਾ, ਕਰ ਸਾਰਾ ਹੀ ਲੈਂਦਾ ਕੰਮ।
ਪਰ ਬਣਾਉਂਦਾ ਵੀਡੀਓ ਆ।
ਵਾਹ।
ਅੱਗੇ ਵੀ ਇਹਨੇ ਸਾਫ਼ ਕੀਤਾ ਸੀ, ਬੜਾ ਹੀ ਸ਼ੋਰਾ ਨਿਕਲਿਆ ਸੀ।
ਚਲੋ ਹੁਣ ਨਿਕਲਦਾ ਦੁਬਾਰਾ ਦਿਖਾਣੇ, ਟਾਈਮ ਲੱਗਣਾ ਖੁੱਲਣ ਨੂੰ ਮੈਨੂੰ ਲੱਗਦਾ। ਕਿੱਦਾਂ?
ਕੰਮ ਵਾਲੀ ਆਂਟੀ ਨੂੰ ਕਿਹਾ ਵੀ ਆਂਟੀ ਲੇਟ ਆਈਓ, 12:30 1 ਵਜੇ ਇੱਥੇ ਸਫਾਈ ਸਾਰੀ ਕਰ ਦਾਂਗੇ ਨਾ।
ਤੇ ਉਹ
ਆ ਮੈਟ ਵੀ ਗਿੱਲੇ ਗੰਦੇ ਹੋ ਗਏ ਸਾਰੇ, ਮੈਟ ਚੱਕੇ ਨਹੀਂ ਨਾ।
ਤਾਂ ਕਹਿਣਾ ਹੀ ਸਾਰਾ ਕੁਝ ਹੀ ਹੋ ਗਿਆ ਹੁਣ, ਉਹ ਤਾਂ ਕਹਿਣਾ ਹੀ ਪੈਣਾ। ਹਜੇ ਤਾਂ ਇਹ ਦੇਖੋ ਵੀ ਇਹ ਘਰ ਦਾ ਮਿਸਤਰੀ ਆ ਤੇ ਖਲਾਰਾ ਘੱਟ ਪੈਣਾ ਆ, ਕਿਉਂਕਿ ਅਸੀਂ ਥੱਲੇ ਬਾਲਟੀ ਵਗੈਰਾ ਰੱਖ ਲਿਆ, ਪਾਣੀ ਪੂਣੀ ਜੇ ਕੋਈ।
ਅੱਗੇ ਜਦੋਂ ਸਾਫ਼ ਕੀਤਾ ਸੀ ਨਾ ਗੀਜ਼ਰ, ਉਦੋਂ ਗਰਮੀਆਂ ਦੇ ਦਿਨ ਸੀ, ਪਤਾ ਤੈਨੂੰ ਹਰਮਨ?
ਆਹ ਦੇਖੋ ਕਿੰਨਾ ਜੰਮਿਆ।
ਗਰਮੀਆਂ ਦੇ ਦਿਨ ਸੀਗੇ, ਥੱਲੇ ਵਾਲੀ ਕੋਠੇ ਲਿਜਾ ਕੇ ਇਹਨੇ ਗੀਜ਼ਰ ਉੱਤੇ ਸਾਰਾ ਸਾਫ਼ ਕੀਤਾ ਸੀਗਾ।
ਹਾਂ ਆਹਾ,
ਬਹੁਤ ਜ਼ਿਆਦਾ ਖੁੱਲ੍ਹਾ ਸੀ।
ਫੇਰ ਹੁਣ
ਤੇ ਹੁਣ
ਖੱਲਾਂਗੇ ਕਿਸੇ ਤਰ੍ਹਾਂ।
ਉਹ ਖੋਲ ਕੇ ਤਾਂ ਰਹੂਗਾ ਹੁਣ ਤੱਕ ਜੇ ਲੱਗਾ ਆ ਤਾਂ ਪੂਰਾ ਕੰਮ ਨਿਬੇੜ ਕੇ ਸਾਹ ਲਊਗਾ। ਠੀਕ ਆ ਜੀ।
ਆਪਾਂ ਨੇ ਇਹਦੇ ਵਿੱਚ ਕੱਪੜਾ ਸੁੱਟਣਾ ਸੀਗਾ, ਆਪਾਂ ਗਲਤੀ ਕੀਤੀ ਹੈ ਨਾ, ਇਹਦੇ ਵਿੱਚ ਫਸ ਜਾਣਾ ਹੈ।
ਹਾਂ, ਤੇ ਤੂੰ ਇੱਦਾਂ ਕਰ, ਹੁਣ ਦੇ ਦੇ ਕੱਪੜਾ।
ਮੇਰੀ ਗੱਲ ਸੁਣੋ, ਉਹ ਨਹੀਂ, ਉਹਦੇ ਵਿੱਚ ਉਹ ਹੈਗਾ ਨਾ ਗੋਲ ਜਿਹਾ, ਉਹ ਨੱਪ ਤੋਂ ਥੱਲੇ ਬੰਦ ਹੋ ਜਾਣਾ।
ਆਹੋ ਹੱਚ ਯਾਰ, ਉਹ ਗੱਲ ਨੱਪ ਦਿੰਦੇ ਆ।
ਉਹ ਚੱਕ ਨਹੀਂ ਹੁੰਦਾ ਹੈਗਾ ਹਰਮਨ, ਜੇ ਨੱਪ ਦਈਏ।
ਆਹ ਖਰਾਬ ਆ ਯਾਰ, ਖਰਾਬ ਆ ਉਹ।
ਨਹੀਂ, ਖਰਾਬ ਆ ਉਹ, ਜੇ ਉਹ ਨੱਪ ਦਿੱਤਾ ਤਾਂ ਚੱਕ ਨਹੀਂ ਹੋਣਾ, ਮੁੜ ਕੇ ਸਾਰਾ ਖੋਲਣਾ ਪੈਣਾ ਉਹਦਾ।
ਚੱਲ ਰਹਿਣ ਦੇ, ਕੋਈ ਗੱਲ ਨਹੀਂ। ਆਪਾਂ ਉਹ ਪਤੀਲਾ ਰੱਖਿਆ ਹੋਇਆ ਵਿੱਚ ਉਹਦੇ, ਉਹ ਨਾ ਆਲੇ ਦੁਆਲੇ ਪਹਿਲਾਂ ਪਿਆ, ਹੱਥ ਨਾਲ ਚੱਕ ਲਾਂਗੇ ਸਾਰਾ। ਓ ਜੀ, ਗੀਜ਼ਰ ਤੇ ਬੜੀ ਮਿਹਨਤ ਹੋ ਰਹੀ ਆ, ਖੁੱਲਦਾ ਨਹੀਂ ਪਿਆ ਹੈਗਾ, ਜਾਮ ਬਹੁਤ ਜ਼ਿਆਦਾ ਹੋਇਆ ਆ।
ਜਿਹਨੇ ਗੀਜ਼ਰ ਠੀਕ ਕਰਾਉਣਾ ਸਾਡੇ ਨਾਲ ਸੰਪਰਕ ਕਰੋ, ਪਰ ਮਿੰਨਤਾਂ ਕਰ ਕਰਕੇ ਕਰਾਉਣਾ ਪੈਣਾ ਹੈ ਇਹਦੇ ਕੋਲ।
ਸੰਪਰਕ ਕਰ ਸਕਦਾ ਸਾਡੇ ਨਾਲ। ਹਾਂ, ਪਰ ਜੋ ਮਰਜ਼ੀ ਆ, ਕੰਮ ਤਸੱਲੀ ਨਾਲ ਕਰਦਾ। ਇੱਕ ਵਾਰੀ ਇਹ ਕੰਮ ਕਰਨ ਲੱਗ ਪਿਆ ਤਾਂ ਫਿਰ ਐਂ ਤਸੱਲੀ ਨਾਲ ਕੰਮ ਕਰਕੇ ਹੀ ਸਾਹ ਲੈਣਾ ਆ।
ਮੈਂ ਤਾਂ ਕਰਨਾ ਨਹੀਂ, ਅਸੀਂ ਜੇ ਕਰਨਾ ਤਾਂ ਤਸੱਲੀ ਨਾਲ ਕਰ।
ਆਹ ਤਸੱਲੀ ਨਾਲ।
ਹਲੇ ਇੱਕ ਕੰਮ ਜ਼ਰੂਰੀ ਵਾਲਾ ਸਾਡਾ ਹੋਰ ਆ, ਬਾਬਾ ਜੀ ਦੀ ਫੋਟੋ ਦੀ ਲਾਈਟ ਪਾਏ
ਹਾਂ, ਆ ਬਾਬਾ ਜੀ ਦੀ ਫੋਟੋ ਦੀ ਲਾਈਟ ਖਰਾਬ ਹੋਈ ਆ, ਇਹਦਾ ਵੀ ਨਾ ਤਾਰ ਲਾਈ ਆ ਸਿੱਧੀ ਇਹਨੇ ਅੰਦਰ ਕਨੈਕਸ਼ਨ ਤੇ।
ਅੰਦਰ ਕਨੈਕਸ਼ਨ ਕਰਤਾ ਇਹਨੇ।
ਹੁਣ ਇਹਨੂੰ ਮੈਂ ਕਿਹਾ ਵੀ ਇਹਦਾ ਵੀ ਕਨੈਕਸ਼ਨ ਖੋਲਦੀ ਅੱਜ, ਤੇ ਫਿਰ ਇਹ ਮੈਂ ਕਰਦਾ।
ਤੇ ਸਾਰੇ ਇੱਕ ਹੈਂਡ ਬਲੈਂਡਰ ਖਰਾਬ ਹੋਈ ਉਹ ਆਪਣੀ।
ਹਾਂ, ਅਸੀਂ ਇਹਦੀ ਵੇਟ ਕਰਦੇ ਹਾਂ, ਜਦੋਂ ਆ ਜਾਵੇ ਸਾਰਾ ਕੁਝ ਠੀਕ ਕਰਕੇ ਜਾਊਗਾ ਫਿਰ। ਹੁਣ ਤੂੰ ਭਾਂਡੇ ਖਿਲਾਰੀ ਆ।
ਆਹੋ, ਹੋਰ ਤਾਂ ਕੁਝ ਕਰਦਾ ਨਹੀਂ ਸਾਡਾ, ਇੰਨਾ ਕੁ ਤਾਂ ਕਰ ਦੇਵੇ।
ਆਹਾ, ਉਹ ਖੁੱਲ ਗਿਆ।
ਓਏ ਵਾਹ ਕਿੱਦਾਂ। ਅੱਛਾ, ਐਲੀਮੈਂਟ
ਇਹ ਐਲੀਮੈਂਟ ਤਾਂ ਕੱਢ ਲਿਆ ਬਾਹਰ, ਐਲੀਮੈਂਟ ਤਾਂ ਉਹ ਪਿਆ ਆ।
ਇਹ ਕੀ ਆਵੇ?
ਇਹ ਅਸੈਂਬਲੀ
ਓਏ ਬਾਪ ਰੇ,
ਛੱਡ।
ਉਹ ਥੱਲੇ ਦਿਖਾਓ ਕਾਲਾ ਦੇਖੀ।
ਉਹ ਲੈ ਫੜਾ, ਸਿੱਧੀ ਫੜਾ, ਸਿੱਧੀ ਫੜਾ ਦੇ ਮੈਨੂੰ।
ਹਰਮਨ ਨਾ ਸੈੱਟ ਬਾਲ ਦੇ ਅੰਦਰ ਬਾਹਰ।
ਮੈਂ ਤੈਨੂੰ ਕਹੀ ਜਾਂਦਾ ਮੈਨੂੰ ਫੜਾ ਦੇ।
ਮੈਂ ਕਿਹਾ ਚੱਲ ਇਹਦੇ ਵਿੱਚ ਰੱਖਦਾ ਵਾਂ।
ਅਸੀਂ ਆਪੇ ਹੀ ਰੱਖ ਲੈਣਾ ਸੀ ਨਾ,
ਹਾਂ,
ਦੇਖਿਓ ਹੁਣੇ ਹੀ ਫਸ
ਸਾਰਾ ਕੁਝ ਵਿੱਚ ਫਸ ਗਿਆ ਤੇ ਪਾਣੀ ਸਾਰਾ ਬਲੌਕ ਹੋਣਾ ਪਾਣੀ।
ਉਹ ਹੁਣ ਦੇਖੀ ਨਿਕਲਦਾ ਵਿੱਚੋਂ। ਰੁਕ ਜਾ ਇੱਕ ਮਿੰਟ ਹਰਮਨ, ਹੱਥ ਨਾਲ ਕੱਢਣਾ ਤੂੰ।
ਗਾਰਾ ਦੇਖੋ,
ਹਾਏ,
ਓਹੋ, ਕਿਆ ਗੀਜ਼ਰ ਦੇ ਅੰਦਰ।
ਇਹ ਇਸ ਪਾਣੀ ਨਾਲ ਨਹਾਉਂਦੇ ਆ ਤੁਸੀਂ?
ਪਰ ਉਹ ਤੇ ਇੱਕ ਸਾਈਡ ਤੇ ਰਹਿ ਜਾਂਦਾ ਨਾ, ਉਹ ਸਾਈਡ ਤੇ ਰਹਿ ਜਾਣਾ ਨਾ।
ਮੈਨੂੰ ਪਤਾ।
ਆਹ ਦੇਖੋ ਗਾਰਾ।
ਓਹੋ ਹੋ, ਕਿਆ ਬਾਤ ਹੈ, ਕਿਆ ਗੀਜ਼ਰ ਦੇ ਅੰਦਰੋਂ ਗੰਦ ਨਿਕਲ ਰਿਹਾ ਆ।
ਰੂਬਲ ਨੂੰ ਬੁਲਾਇਆ ਉਹਨੇ।
ਰੁਬਲ, ਇਹ ਰੁਬਲ, ਇਹ ਬੋਲੀਏ, ਤੈਨੂੰ ਬੁਲਾਉਂਦਾ ਬਾਹਰ ਹਰਮਨ, ਬਾਹਰ ਹਰਮਨ ਬੁਲਾਉਂਦਾ ਬੋਲੀਏ।
ਆ ਪੜਦੇ ਤਾਂ ਤੂੰ।
ਆਇਆ ਜੀ ਯਾਰ, ਤੂੰ ਵੀ ਤਾਂ ਨਹਾਉਂਦਾ ਹੀ, ਮੈਂ ਕਿਹੜਾ ਕੱਲੀ ਨਹਾਉਂਦੀ।
ਮੈਂ ਤਾਂ ਆਇਆ ਹੀ ਹੁਣ ਚੰਡੀਗੜ੍ਹ ਤੋਂ ਆਉਣਾ।
ਇੱਧਰ ਇੱਧਰ ਮਗਰ ਇੱਧਰ ਆ ਗਾਰਾ ਹੀ ਆ ਉਹ।
ਆਹ ਦੇਖੋ, ਆਹ ਸਾਰਾ ਗਾਰਾ ਹੀ ਆ।
ਹਰ ਚੱਟ ਕੇ ਦੇ ਲੈ ਤੈਨੂੰ।
ਲੈ ਚੱਲ, ਚਾਕਲੇਟ ਆ, ਚਾਕਲੇਟ।
ਚਾਕਲੇਟ ਹਰਮਨ, ਡਾਰਕ ਚਾਕਲੇਟ।
ਹਾਂਜੀ, ਲਓ ਜੀ, ਕਰਕੇ ਗੀਜ਼ਰ ਸਾਫ਼, ਫਿਰ ਬਾਅਦ ਚ ਫਿਰ ਮਿਲਦੇ ਆ ਜੀ ਹੁਣ। ਲਓ ਜੀ, ਹੁਣ ਇੱਧਰ ਮਾਰ ਕੇ ਪ੍ਰੈਸ਼ਰ ਪਾਣੀ ਦਾ ਤੇ ਅੰਦਰ ਕਰਦਾ ਪਿਆ ਸਾਫ਼ ਸਾਰਾ ਗੰਦ ਸਾਰਾ ਨਿਕਲ ਗਿਆ ਆ, ਪਾਣੀ ਸਾਫ਼ ਹੋ ਗਿਆ ਹਨਾ। ਚਲੋ ਲਓ ਜੀ, ਖਲਾਰਾ ਬਹੁਤ ਪਾਤਾ ਇਹਨੇ ਅੱਜ, ਦੇਖੋ ਖਲਾਰਾ ਬਹੁਤ ਪਾਤਾ ਇਹਨੇ।
ਬਾਲਟੀ ਵਿੱਚ ਦਿਖਾਓ, ਬਾਲਟੀ ਦੇ ਵਿੱਚ।
ਓਹੋ, ਬਾਲਟੀ ਦਾ ਰੰਗ ਪਾਣੀ ਦਾ ਕਾਲਾ ਰੰਗ ਹੋ ਗਿਆ।
ਆਹ
ਮੈਂ ਤੈਨੂੰ ਨਾ ਖੰਘ ਦੀ ਦਵਾਈ ਉਹ ਸ਼ੂਗਰ ਦੀ ਖਾ ਕੇ ਦਵਾਈ ਆ ਇਦਾਂ।
ਜਦੋਂ ਕੰਮ ਕਰਦਾ ਸੀ ਨਾ ਕਿਸੇ ਦੇ ਇੱਥੇ ਗੀਜ਼ਰ ਕਰਕੇ ਆ, ਆਹ ਆਪਣਾ ਕੁਛ ਵੀ ਨਹੀਂ, ਇੱਥੋਂ ਇੰਨਾ ਇੰਨਾ ਕਾਲਾ ਸ਼ੋਰਾ ਨਿਕਲ ਜਾਂਦਾ।
ਹਾਂ ਹਾਂ,
ਘੱਟੋ ਘੱਟ ਕਹਿੰਦੇ 25 ਸਾਲ ਹੋ ਗਏ ਸਾਫ਼ ਨਹੀਂ ਕਰਾਇਆ।
25 ਸਾਲਾਂ ਬਾਅਦ ਸਾਫ਼ ਕਰਾਉਣਾ ਤਾਂ ਇੱਦਾਂ ਹੀ ਹੋਣਾ ਆ। ਲਓ ਜੀ, ਧੋਤੀ। ਚਲੋ
ਹੋਰ ਸਹੀ ਹੈ ਨਾ ਹਰਮਨ ਇਹ?
ਫਿਲਹਾਲ ਤਾਂ ਸਹੀ ਆ। ਆ ਹੁਣ ਆ ਗਈ ਜੀ ਐਲੀਮੈਂਟ ਦੀ ਵਾਰੀ। ਆ ਪਾਉਣਾ ਜੀ ਨਵਾਂ ਜਿਹੜਾ ਸਾਡਾ ਖਰਾਬ ਹੋਇਆ ਸੀਗਾ ਇਹਦੇ ਵਿੱਚੋਂ।
ਪਹਿਲਾਂ ਇਹਨੇ ਨਾ ਗੀਜ਼ਰ ਠੀਕ ਕਰਕੇ ਫਿਰ ਇਹਨੇ ਨਾ ਪਾਣੀ ਗਰਮ ਕਰਕੇ ਫਿਰ ਨਹਾਉਣਾ ਇਹਨੇ ਹਰਮਨ ਨੇ, ਫਿਰ ਪਤਾ ਲੱਗਣਾ ਪਾਣੀ।
ਫੇਰ ਨਹਾਉਣਾ ਇਹਨੇ। ਹਾਂ, ਫਿਰ ਚੈੱਕ ਵੀ ਆਪ ਹੀ ਕਰਨਾ ਨਾ
ਆਹੀ ਕੰਮ ਦਾ ਉਹਨਾਂ ਨੇ 1000 ਰੁਪਇਆ ਲੈ ਜਾਣਾ।
ਇਹਦਾ
ਐਲੀਮੈਂਟ ਅਲੱਗ ਕੇ ਵਿੱਚ ਹੀ।
ਆਹ ਸਰਵਿਸ ਦਾ 300 ਰੁਪਿਆ ਆ ਤੇ ਐਲੀਮੈਂਟ ਬਦਲਣਾ 750 ਰੁਪਈਆ ਹੈ।
ਐਲੀਮੈਂਟ ਤਾਂ ਅਲੱਗ। 750।
750।
750 ਇੱਕ ਤੇ 300 ਇੱਕ ਹੋਏ 1000।
ਯਾਰ ਤੂੰ ਹੀ ਕਹਿੰਦਾ ਯਾਰ, ਕੀ ਪਤਾ ਕੀ ਅਗਲੇ ਨੇ ਕਿੰਨੇ ਲੈਣੇ ਆ ਹੁਣ ਪੈਸੇ।
ਹੁਣ ਕੀ ਰੇਟ ਵੱਧ ਇਹ
ਨਹੀਂ, ਇਹ ਪੁਰਾਣਾ ਰੇਟ ਹੈ ਜਦੋਂ ਮੈਂ ਕੰਮ ਕਰਦਾ ਹੁੰਦਾ ਸੀ।
ਫੇਰ ਤੂੰ ਜਦੋਂ ਕੰਮ ਹੁਣ ਪੁੱਛ ਕੇ ਦੇਖ ਲੈ ਕਿਸੇ ਨੂੰ, 1200 ਤੋਂ ਘੱਟ ਕਿਸੇ ਨੇ ਕਰਨਾ ਨਹੀਂ ਤੁਹਾਡਾ ਕੰਮ।
ਫੇਰ ਹੁਣ ਤਾਂ 1200 ਤੋਂ ਘੱਟ ਨਹੀਂ ਹੋਣਾ। ਹੁਣ ਤਾਂ 1200 ਤੋਂ ਘੱਟ ਨਹੀਂ ਹੋਣਾ। ਅੱਛਾ, ਇਹ ਇੱਥੇ ਫਿੱਟ ਕਰ ਦੇਣੀ ਵਿੱਚ ਇਹਦੇ।
ਬਹੁਤ ਖਲਾਰਾ। ਮੈਨੂੰ ਪਤਾ ਇਹਨੇ ਤਾਂ ਘੱਟ ਪਾਇਆ ਹੈ ਨਾ, ਜਿਹੜੇ ਲੋਕ ਠੀਕ ਕਰਨ ਆਉਂਦੇ ਆ ਨਾ, ਮਕੈਨਿਕ ਜਿਹੜੇ ਆਉਂਦੇ ਆ,
ਓਕੇ।
ਉਹ ਜ਼ਿਆਦਾ ਪਾਉਂਦੇ ਆ।
ਉਹਨਾਂ ਨੇ ਜ਼ਿਆਦਾ ਖਰਾ, ਉਹਨਾਂ ਨੂੰ ਕੀ ਆ, ਉਹਨਾਂ ਨੂੰ ਜਿੱਥੇ ਮਰਜ਼ੀ ਡੋਲ ਦੇ ਮਕੈਨਿਕ।
ਉਹਨਾਂ ਨੇ ਪਤਾ ਕੀ ਕਰਨਾ, ਉਹਨਾਂ ਨੇ ਆ ਥੱਲੇ ਆ ਬਾਲਟੀ ਬੂਲਟੀ ਥੋੜਾ ਰੱਖਣ ਦੇਣੀ ਸੀਗੀ।
ਕੁਛ ਵੀ ਨਹੀਂ, ਉਹਨਾਂ ਨੇ ਚਾਲੂ ਕਰੋ ਭਾਈ।
ਉਹਨਾਂ ਨੇ ਆਪਣਾ ਫਟਾਫਟ ਮਿੰਟੋ ਮਿੰਟੀ ਕੰਮ ਕਰਨਾ ਸੀਗਾ, ਕੰਮ ਕਰਕੇ ਤੁਰਦੇ ਲੱਗਣਾ ਸੀਗਾ।
ਦੋ ਤਿੰਨ ਜਾਣੇ ਆਉਂਦੇ,
ਇਹ ਗਾਰਾ ਸ਼ੋਰਾ।
ਇਹ ਦੋ ਤਿੰਨ ਜਾਣੇ ਆਉਂਦੇ ਹੁੰਦੇ ਆ ਬਸ ਉਹਨਾਂ ਨੇ।
ਲਓ ਜੀ, ਇੱਧਰ ਐਲੀਮੈਂਟ ਫਿੱਟ ਕਰਤਾ। ਹੁਣ ਜਦੋਂ ਅਸੈਂਬਲੀ ਫਿੱਟ ਕਰੂਗਾ ਕਰਕੇ ਤੇ ਬੰਦ ਕਰਦਾ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇੱਧਰ ਲੱਗੀ ਜੀ ਹੁਣ ਅਸੈਂਬਲੀ ਫਿੱਟ ਹੋਣ।
ਪਤਾ ਮੰਮੀ ਨੂੰ ਜੱਬੀ ਬਣ ਹੈ, ਮੰਮੀ ਵੀ ਬਣ ਹੈ।
ਤੇ 1 2 ਤੇ 3, ਆ ਲੈ ਤਿੰਨ ਆਟਾ ਚੱਕ ਬਈ।
ਚੱਲ ਮੰਮੀ
ਲਓ ਜੀ, ਹੁਣ ਇਹਨੂੰ ਫਿੱਟ ਕਰਕੇ ਤੇ ਫਿਰ ਦੇਖਦੇ ਆ ਚਲਾ ਕੇ, ਹਨਾ।
ਪੀਜ਼ਾ ਨਹੀਂ ਖਾਣਾ।
ਮਾੜਾ ਟੋਰਚ ਮਾਰੋ ਸਹੀ ਤਰ੍ਹਾਂ ਉੱਠ।
ਓਕੇ ਓਕੇ, ਮੈਂ ਟਾਰਚ ਮਾਰਦਾ, ਬਲੌਕ ਕਰਦਾ ਬੰਦ। ਲਓ ਜੀ, ਹੋ ਗਿਆ ਫਿੱਟ ਸਾਰਾ ਕੁਝ ਤੇ ਹੁਣ ਕਰਦੇ ਆ ਇਹਦੇ ਕਨੈਕਸ਼ਨ।
ਅਸੀਂ ਉਡੀਕ ਕਰਦੇ ਪਏ ਵੀ ਸਫਾਈ ਕਰ ਦਈਏ।
ਸਫਾਈ ਕਰਨੀ ਹੋਰ ਕਨੈਕਸ਼ਨ ਕਰਕੇ। ਆ ਕਿੱਦਾਂ ਬੈਠੀ ਆ ਸਿੱਧੀ ਹੋ,
ਚੱਲ ਨਹੀਂ ਇੱਧਰੋਂ।
ਕਿੱਦਾਂ ਬੈਠੀ ਐ?
ਮੇਰਾ ਮੁੰਡਾ ਆਇਆ ਹੈ, ਮੇਰਾ ਮੁੰਡਾ ਵਿਹਲਾ ਆਇਆ।
ਲਓ ਜੀ, ਗੰਦ ਬਹੁਤ ਪਿਆ ਆ ਕਰਕੇ ਤੇ ਫਿਰ ਮੁੰਡੇ ਦਾ ਫੋਨ ਆਈ ਜਾਂਦਾ ਆ, ਮੁੰਡੇ ਦਾ ਫੋਨ ਆਈ ਜਾਂਦਾ ਸਰਜੀ ਉਹਦਾ, ਦੋ ਤਿੰਨ ਵਾਰੀ ਚੱਕਿਆ ਨਹੀਂ ਬੰਦਾ ਮੈਂ।
ਦੀਦੀ ਜੀ ਹਾਂ ਜਿਨ੍ਹਾਂ ਨੇ ਕੱਲ ਵਿਆਹ ਆ।
ਵਿਆਹ ਆ, ਹਾਂ।
ਚਲੋ
ਤੇ ਕਹਿੰਦਾ ਹੁਣ ਮੈਂ ਕਰਕੇ ਤੇ ਨਹਾ ਕੇ ਫੇਰ ਜਾਊਂਗਾ। ਚਲ ਸੁਣੋ ਗਾਣਾ ਜਾ ਕੇ, ਲੱਗ ਗਿਆ ਵੀ
ਆ ਗਏ।
ਉਹਨਾਂ ਦਾ ਕਰਨਾ ਨਹੀਂ ਆ, ਉਹਨਾਂ ਦਾ ਕਰਨਾ ਨਹੀਂ।
ਹੈ। ਹਾਂਜੀ, ਲਓ ਜੀ, ਫਾਈਨਲ ਫਿਰ ਕੰਮ ਹੋ ਹੀ ਗਿਆ।
ਆਹ
ਲਓ ਜੀ, ਅੱਗੇ ਲੀਕ ਕਰਨ ਲੱਗ ਪਿਆ ਸੀਗਾ, ਸਾਨੂੰ ਦੁਬਾਰਾ ਖੋਲ ਕੇ ਫੇਰ ਸਾਰੇ ਕਰਨਾ ਪਿਆ, ਰਬੜ ਵੀ ਨਵੀਂ ਪਾਉਣੀ ਪਈ ਤੇ ਹੁਣ ਹੋਇਆ ਠੀਕ। ਹੁਣ ਕਰਦੇ ਆ ਕਨੈਕਸ਼ਨ ਤੇ ਫਿਰ ਚਲਾ ਕੇ ਹਰਮਨ ਨਹਾਊਗਾ, ਨਹਾ ਕੇ ਫਿਰ ਜਾਊਗਾ। ਹੁਣ
ਜਿਹੜਾ ਖਲਾਰਾ ਅਸੀਂ ਚੱਕਾਂਗੇ।
ਹੋਰ
ਖਲਾਰਾ ਚੱਕਣਾ, ਖਲਾਰਾ ਬਹੁਤ ਆ। ਪਾਣੀ ਦੇਖੋ ਅੰਦਰ। ਲਓ ਜੀ, ਆਹ ਦੇਖੋ ਪਾਣੀ ਸਾਰਾ ਹੀ ਕਿੱਥੇ ਤੱਕ ਪਾਣੀ ਚਲਾ ਗਿਆ ਆ।
ਉੱਥੇ ਤੱਕ ਭਰ ਗਿਆ, ਕੱਢਿਆ ਹਲੇ ਵਾਈਪਰ ਨਾਲ। ਮੈਟ ਵੀ ਗਿੱਲੇ, ਸਾਰਾ ਕੁਝ।
ਸਾਰਾ ਕੁਝ ਹੀ ਗਿੱਲਾ ਹੋ ਗਿਆ, ਹੁਣ ਕੀ ਕਰ ਸਕਦੇ ਆ? ਚਲੋ।
ਤੇ ਦੱਸਿਆ ਨਹੀਂ ਨਾ, ਮੈਂ ਮੈਟ ਚੱਕ ਲੈਣੇ ਸੀਗੇ ਨਾ, ਐ ਫਟਾਫਟ ਖੋਲ ਦਿੱਤਾ ਨਾ।
ਓਹੋ, ਧਿਆਨ 'ਚ ਨਹੀਂ ਨਾ ਆਇਆ, ਫਟਾਫਟ ਖੋਲ ਦਿੱਤਾ ਇਹਨੇ।
ਇਹਨੇ ਕਿਹਾ ਵੀ ਮੰਮਾ, ਮੈਂ ਪਾਠ ਕਰਦੀ ਸੀਗੀ ਜਦੋਂ ਇਹ ਗੀਜ਼ਰ ਦੁਆਲੇ ਹੋ ਗਿਆ ਆ ਨਾ, ਫਿਰ ਇਹ ਮੈਂ ਮੈਟ ਚੱਕ ਦੇਣੇ ਸੀਗੇ।
ਆਪਾਂ ਰੋਟੀ ਖਾਣ ਲੱਗ ਪਏ, ਗੀਜ਼ਰ ਦੁਆਲੇ ਹੋ ਗਿਆ। ਹਾਂ, ਥੱਲੇ ਮੈਟ ਮੂਟ ਚੱਕ ਲੈਂਦੇ ਨੇ ਨਾ, ਮੈਟ ਮੂਟ ਸਭ।
ਮੈਂ ਕਿਹਾ ਭਰਾਵਾ, ਜੇ ਮੈਂ ਹੁਣ ਆਪ ਨਾ ਕੀਤਾ ਫੇਰ ਕਹਿਣਾ ਤੂੰ, ਤੈਨੂੰ ਫੇਰ ਕਹਿਣਾ ਪੈਣਾ ਵਾ, ਫੇਰ ਗਾਲਾਂ ਪੈ ਜਾਣੀਆਂ।
ਨਹੀਂ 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 ਨਹੀਂ, ਉਹ ਨਹੀਂ ਕਹਿਣਾ ਸੀਗਾ। ਕਰਨ ਤੋਂ ਪਹਿਲਾਂ ਮਾਂ ਨੂੰ ਦੱਸਣਾ ਸੀਗਾ, ਮੰਮੀ ਮੈਂ ਕਰਨ ਲੱਗਾ। ਫਿਰ ਆ ਜਿਹੜੇ ਮੈਟ ਮੂਟ ਜੇ ਥੱਲੇ ਪਏ ਨਾ, ਇਹ ਚੱਕਣੇ ਸੀਗੇ।
ਨਹੀਂ ਨਹੀਂ, ਉਹ ਤਾਂ ਤੂੰ ਕਰਨਾ ਸੀਗਾ, ਤੂੰ ਮੈਟ ਤਾਂ ਪਰੇ ਕਰਨੇ ਸੀਗੇ, ਇੰਨਾ ਵੀ ਨਹੀਂ ਸੀ ਦਿਮਾਗ ਕੰਮ ਕਰਦਾ
ਸਮਾਨ ਥੱਲੇ ਪਰੇ ਕਰਨਾ ਸੀ ਨਾ ਪਹਿਲਾਂ।
ਮੈਂ ਦੇਖਿਆ ਨੀ ਥੱਲੇ ਕੁਛ ਵੀ, ਫਟਾਫਟ ਖੋਲ ਦਿੱਤਾ।
ਹੈ ਦੇਖਿਆ ਨਹੀਂ, ਥੱਲੇ ਫਟਾਫਟ ਖੋਲ ਦਿੱਤਾ।
ਅਸੀਂ ਤਾਂ ਜੋ ਕਹਿਣਾ ਕਹਿਣਾ ਹੀ ਆ ਹਨਾ, ਜੇ ਨਾ ਕਹੀਏ ਤਾਂ ਫਿਰ ਤੁਸੀਂ ਤਾਂ ਕੁਛ ਵੀ ਨਾ ਕਰੋ ਫਿਰ।
ਆਹੋ, ਚਲੋ ਕਰੋ ਹੁਣ।
ਕਹਿੰਦੇ ਤਾਂ ਅਸੀਂ ਸੁਣਦੇ ਆ ਤੁਹਾਨੂੰ, ਇਹ ਨਹੀਂ ਨਾ ਵੀ ਆਪਣੇ ਆਪ ਹੀ ਕਰੀਏ ਕੁਛ।
ਕੀਤਾ ਹੈਗਾ ਆ, ਪਰ ਥੱਲੇ ਮੈਟ ਨਹੀਂ ਚੱਕਿਆ, ਗਲਤੀ ਇਹ ਕਰ ਗਿਆ। ਚਲੋ
ਕਰਨਾ ਵੀ ਆ ਤੇ ਕੰਮ ਵੀ ਵਧਾ ਦੇਣਾ ਤੂੰ ਫਿਰ।
ਆਹ ਹੋ ਗਿਆ ਹੁਣ? ਚਲੋ ਭਰੋ ਫਿਰ। ਲਓ ਜੀ, ਹੁਣ ਹੋ ਰਿਹਾ ਜੀ ਕਨੈਕਸ਼ਨ ਗੀਜ਼ਰ ਦੇ ਤੇ ਇਸ ਤੋਂ ਬਾਅਦ ਗੀਜ਼ਰ ਦਾ ਕੰਮ ਕੰਪਲੀਟ। ਹਾਂਜੀ, ਵਧਾਈਆਂ ਜੀ, ਗੀਜ਼ਰ ਹੋ ਗਿਆ। ਬਸ ਚੱਲ ਪਵੇ।
ਚੱਲ ਪੈਣਾ ਆ।
ਹਾਂ, ਚੱਲ ਤਾਂ ਪੈਣਾ ਹੀ ਆ। ਚਲੋ ਠੀਕ ਹੈ ਜੀ। ਆਹ ਦੇਖੋ ਜੀ ਇੱਧਰ ਕੀ ਕਰੀ ਜਾਂਦੀਆਂ, ਕੀ ਕਰੀ ਜਾਂਦੀਆਂ ਤੁਸੀਂ? ਹੈਂ ਮਾਤਾ? ਹਾਂਜੀ ਮਾਤਾ ਜੀ, ਤੁਸੀਂ ਵੀ ਵਿਹਲੇ? ਚਲੋ ਜੀ, ਇੱਧਰ ਹੋ ਗਿਆ ਜੀ ਗੀਜ਼ਰ ਦਾ ਕੰਮ ਤਾਂ ਕੰਪਲੀਟ।
ਲਾ ਦੋ ਗੀਜ਼ਰ।
ਆ ਲਓ ਜੀ, ਲੈਡ ਲਾਈਟ ਜਗ ਪਈ ਆ, ਚੱਲ ਪਿਆ ਆ। ਚਲੋ ਹੁਣ ਕਰੀਏ ਸਫਾਈਆਂ ਥੋੜੀ ਜਿਹੀਆਂ ਹਨਾ, ਬਾਕੀ ਫਿਰ ਆਂਟੀ ਨੇ ਆਈ ਜਾਣਾ ਆਪੀ, ਠੀਕ ਆ ਨਾ?
ਆਹ ਚੱਕ ਲਈਏ ਨਾ ਸਾਰਾ ਖਲਾਰਾ ਖਲੂਰਾ ਜਿਹੜਾ ਆ।
ਹੋਰ ਹੋਰ, ਚਲੋ। ਹੁਣ ਇੱਧਰ ਹੋ ਰਹੀ ਹੈ ਜੀ ਸਾਰੀ ਸਾਫ ਸਫਾਈ ਤੇ ਚਲੋ ਸਾਫ ਸਫਾਈ ਕਰਕੇ ਫਿਰ ਨਾਲੇ ਪਾਣੀ ਵੀ ਦੇਖਦੇ ਗਰਮ ਹੁੰਦਾ ਕਿ ਨਹੀਂ ਹੁੰਦਾ।
ਹੋ ਜਾਣਾ ਆ।
ਆਹੋ।
3 ਵੱਜ ਚੱਲੇ ਆ। ਮੰਮਾ, ਕੀ ਕਰਦੇ ਹੋ?
ਹਾਂ।
ਕੀ ਕਰਦੇ ਹੋ?
ਮੈਂ ਲੱਗੀ ਆ ਪੁੱਤ ਸਬਜ਼ੀ ਨੂੰ ਤੜਕਾ ਲਾਉਣ।
ਬਣਾਉਂਦੇ ਪਏ ਸਬਜ਼ੀ?
ਮੈਂ ਆਲੂ ਮਟਰ।
ਆਲੂ ਮਟਰ।
ਹੋਰ ਕੀ?
ਹੋਰ?
ਖਾਣੇ ਆਲੂ ਮਟਰ? ਤੇਰੇ ਕਹਿਣ ਤੇ ਲੱਗੇ ਆਲੂ ਮਟਰ ਬਣਾਉਣ ਫਿਰ, ਹੈਨਾ?
ਖਾਵਾਂਗੇ, ਖਾ ਲਾਂਗੇ ਆਲੂ ਮਟਰ ਫਿਰ।
ਆਲੂ ਮਟਰ ਬਣਾ ਲੈਂਦੀ ਆ, ਫਿਰ ਸ਼ਾਮੀ ਫਿਰ ਦੇਖਦੇ ਆ।
ਹਾਂਜੀ।
ਅਸੀਂ ਤਾਂ ਰੋਟੀ ਖਾਣੀ ਨਹੀਂ, ਤੁਸੀਂ ਤਾਂ ਖਾਣੀ ਆ।
ਆਹੋ।
ਠੀਕ ਹੈ।
ਚਾਵਲ ਖਾਵਾਂਗੇ।
ਅਸੀਂ ਤੇ ਵੱਧ ਘੱਟ ਕੇ ਮਾੜਾ ਮੋਟਾ ਕੁਛ ਖਾਈਦਾ ਹੈ।
ਚਲੋ ਠੀਕ ਆ।
ਖਾਓ ਰੋਟੀ ਤੁਸੀਂ।
ਯੈਸ।
ਹੋ ਗਿਆ 3 ਤੇ ਇੱਧਰ ਸਫਾਈਆਂ ਵਗੈਰਾ ਸਾਰੀਆਂ ਹੋ ਗਈਆਂ ਤੇ ਗੀਜ਼ਰ ਦਾ ਵੀ ਸਾਰਾ ਕੰਮ ਹੋ ਗਿਆ ਤੇ ਆਂਟੀ ਵੀ ਸਫਾਈ ਕਰਕੇ ਚਲ ਗਈ। ਤੇ ਇੱਧਰ ਹੁਣ ਕੀ ਬਣਾ ਰਹੇ ਜੀ? ਹਾਂਜੀ, ਸਬਜ਼ੀ ਬਣ ਰਹੀ ਹੈ ਜੀ। ਤੁਸੀਂ ਇੱਧਰ, ਹਾਂਜੀ, ਕਾਹਦੀ ਸਬਜ਼ੀ ਬਣਾ ਰਹੇ ਜੀ? ਆਲੂ ਮਟਰਾਂ ਦੀ ਸਬਜ਼ੀ। ਤੇ ਬਲੌਗ ਦਾ ਆਪਣਾ ਅੱਜ ਗੀਜ਼ਰ ਠੀਕ ਕਰਦੇ ਕਰਦੇ ਵਾਹਵਾ ਹੋ ਗਿਆ ਤੇ ਮੇਰਾ ਇਰਾਦਾ ਬਣਦਾ ਆਪਾਂ ਬਲੌਗ ਦਾ ਕਰ ਦਈਏ ਐਂਡ ਚਾਹ ਪੀ ਕੇ। ਹੁਣ ਚਾਹ ਬਣਾਓ, ਚਾਹ ਪੀ ਕੇ ਕਰਦੇ ਫਿਰ ਬਲੌਗ the and. ਤੇ ਚਲੋ ਫਿਰ ਕਰਦੇ ਆਂ ਗੱਲਾਂ ਬਾਤਾਂ ਚਾਹ ਪੀਂਦੇ ਹੋਏ। ਹਾਂਜੀ, ਲਓ ਜੀ ਇੱਧਰ
ਮੂੰਗਫਲੀ ਭੁੰਨਣ ਲੱਗੀ ਆ। ਉਹ ਦੇਖੋ, ਡੀ ਮਾਰਟ ਤੋਂ ਲਿਆਈ ਸੀ ਉਦੋਂ।
ਮੂੰਗਫਲੀ ਦੀਆਂ ਗਿਰੀਆਂ ਸੀਗੀਆਂ।
ਕੱਚੀਆਂ ਆ ਇਹ, ਆਹ ਦੇਖੋ।
ਹਾਂ, ਲਓ ਜੀ।
ਆਪਣਾ ਚਾਹ ਬਾਅਦ ਚ ਕੀ ਖਾਣਾ।
ਕੱਚੀਆਂ ਭੁੰਨ ਕੇ ਯਾਰ, ਧਿਆਨ ਨਾਲ, ਦਾੜ ਥੱਲੇ ਆ ਗਈ।
ਦੰਦ ਬਹੁਤ ਪਤਾ ਕੈਪ ਲਗਾ ਜਿਹੜਾ ਜਦੋਂ ਕੋਈ ਹਾਰਡ ਚੀਜ਼ ਖਾ ਲਓ ਨਾ, ਕੈਪ ਦੁਖਣ ਲੱਗ ਜਾਂਦਾ ਆ।
ਹਾਂ, ਉਹ ਕਈ ਵਾਰੀ ਲੱਗ ਪੈਂਦਾ ਦੁਖਣ। ਚਲੋ ਮੂੰਗਫਲੀ ਭੁੰਨ ਕੇ ਚਾਹ ਦੇ ਨਾਲ ਮੂੰਗਫਲੀ ਖਾਂਦੇ ਆ ਨਾ।
ਆਹੋ।
ਓਕੇ ਜੀ, ਭੁੰਨੋ ਫੇ। ਲਓ ਜੀ, ਇੱਧਰ ਬਣ ਗਈ ਆ ਗਈ ਚਾਹ ਸਾਡੀ ਤੇ ਹੁਣ ਆਪਾਂ ਲੱਗੇ ਆ ਜੀ ਚਾਹ ਪੀਣ, ਨਾਲ ਦੇਖਦੇ ਆ ਟੀਵੀ ਮਾੜਾ ਮੋਟਾ ਕੁਛ। ਉਹ ਚਾਹ ਲੈ ਲਓ ਨਿਆਣਿਓ, ਆ ਗਏ, ਆ ਜਾਓ ਵੀ ਥੱਲੇ ਹੈ।
ਪਾਣੀ ਡੁੱਲਿਆ ਆ ਇੱਥੇ ਕੁ।
ਅੱਛਾ, ਨਹਾ ਕੇ ਗਿਆ ਨਾ ਉਹ।
ਹਰਮਨ ਨਹਾ ਕੇ ਗਿਆ ਨਾ, ਪਾਣੀ ਆਇਆ ਤੇ ਮੈਂ ਕਿਹਾ ਤਿਲਕ ਨਾ ਜਾਵੇ।
ਹਾਂ। ਚਾਹ ਪੀ ਲਓ, ਆ ਗਏ।
ਹਾਂ, ਚੱਲ ਬਲੌਗ the and ਕਰ।
ਬਸ।
ਹੋਰ ਹੋਰ ਆਪੇ ਸੈਂਡ ਕਰ ਦੇਣਾ ਯਾਰ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਵੱਧ ਤੋਂ ਵੱਧ ਤੇ ਸਾਨੂੰ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ। ਕਈ ਕਈ ਸਾਨੂੰ ਬਹੁਤ ਸੋਹਣੇ ਕਮੈਂਟ ਕਰਦੇ ਸਾਡੇ ਜਿਹੜੇ ਸਬਸਕ੍ਰਾਈਬਰ ਆ, thank you ਉਹਨਾਂ ਦਾ ਬਹੁਤ ਬਹੁਤ, ਜਿਹੜੇ ਸਾਨੂੰ ਰੋਜ਼ ਦੇਖਦੇ ਆ ਨਾ।
ਬਹੁਤ ਬਹੁਤ ਧੰਨਵਾਦ। ਹਾਂ,
ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.